ਸ਼ਾਮ ਤੇਰੇ ਸ਼ਹਿਰ ਦੀ। ਨਾ ਆਪਣੇ ਪਨ ਦਾ ਸੇਕ, ਹਵਾ ਸਰਦ ਕਿਉਂ ਹੈ? ਨਾ ਆਪਣੇ ਪਨ ਦਾ ਸੇਕ, ਹਵਾ ਸਰਦ ਕਿਉਂ ਹੈ? ਸ਼ਾਮ ਤੇਰੇ ਸ਼ਹਿਰ ਦੀ ਬੇਦਰਦ ਕਿਉਂ ਹੈ? ਸ਼ਾਮ ਤੇਰੇ ਸ਼ਹਿਰ ਦੀ ਬੇਦਰਦ ਕਿਉਂ ਹੈ? ਇਹ ਬੇਸ਼ੁਮਾਰ ਭੀੜ, ਬੁਲਾਉਂਦਾ ਕੋਈ ਵੀ ਨਹੀਂ। ਇਹ ਬੇਸ਼ੁਮਾਰ ਭੀੜ, ਬੁਲਾਉਂਦਾ ਕੋਈ ਵੀ ਨਹੀਂ। ਸਭ ਜਾਂਦੇ ਪਏ ਨੇ ਦੂਰ, ਆਉਂਦਾ ਕੋਈ ਵੀ ਨਹੀਂ। ਨਾ ਆਈ ਕੋਈ ਬਰਸਾਤ, ਬੱਦਲ ਦੀ ਗਰਜ ਕਿਉਂ ਹੈ? ਸ਼ਾਮ ਤੇਰੇ ਸ਼ਹਿਰ ਦੀ ਬੇਦਰਦ ਕਿਉਂ ਹੈ? ਨਾ ਆਪਣੀ ਕੋਈ ਗਲੀ, ਮੁਹੱਲਾ ਕੋਈ ਵੀ ਨਹੀਂ। ਮੈਨੂੰ ਲੱਗਦਾ ਮੇਰੇ ਜਿੰਨਾ ਕੱਲਾ ਕੋਈ ਵੀ ਨਹੀਂ। ਮੇਰੇ ਅੰਦਰ ਚੁੱਪ ਚੁੱਪ ਪੀੜ, ਮੇਰੇ ਅੰਦਰ ਚੁੱਪ ਚੁੱਪ ਪੀੜ ਦਾ ਇਹ ਮਰਜ਼ ਕਿਉਂ ਹੈ? ਸ਼ਾਮ ਤੇਰੇ ਸ਼ਹਿਰ ਦੀ ਬੇਦਰਦ ਕਿਉਂ ਹੈ? ਵੱਜਦੇ ਖੁਸ਼ੀ ਦੇ ਗੀਤ, ਪਰ ਮੇਰਾ ਮਨ ਉਦਾਸ ਹੈ। ਵੱਜਦੇ ਖੁਸ਼ੀ ਦੇ ਗੀਤ, ਪਰ ਮੇਰਾ ਮਨ ਉਦਾਸ ਹੈ। ਪਾਣੀ ਵੀ ਪੀ ਕੇ ਨਾ ਬੁਝੀ, ਇਹ ਕੈਸੀ ਪਿਆਸ ਹੈ? ਤੇਰੇ ਸ਼ਹਿਰ ਦਾ ਸੰਗੀਤ ਬਿਨਾਂ ਤਰਜ਼ ਕਿਉਂ ਹੈ? ਤੇਰੇ ਸ਼ਹਿਰ ਦਾ ਸੰਗੀਤ ਬਿਨਾਂ ਤਰਜ਼ ਕਿਉਂ ਹੈ? ਸ਼ਾਮ ਤੇਰੇ ਸ਼ਹਿਰ ਦੀ ਬੇਦਰਦ ਕਿਉਂ ਹੈ? ਕਿਤੇ ਲਿਖਿਆ ਹੋਵੇ ਜੀ ਆਇਆਂ ਨੂੰ, ਮੈਂ ਵੇਖਦਾ ਰਿਹਾ। ਕਿਤੇ ਲਿਖਿਆ ਹੋਵੇ ਜੀ ਆਇਆਂ ਨੂੰ, ਮੈਂ ਵੇਖਦਾ ਰਿਹਾ। ਬਸ ਆਪਣੇ ਗਰਮ ਸਾਹਾਂ ਨਾਲ ਤਲੀਆਂ ਸੇਕਦਾ ਰਿਹਾ। ਚਿੱਟਾ ਰੋਸ਼ਨੀਆਂ ਦਾ ਰੰਗ, ਪੀਲਾ ਜ਼ਰਦ ਕਿਉਂ ਹੈ? ਸ਼ਾਮ ਤੇਰੇ ਸ਼ਹਿਰ ਦੀ ਬੇਦਰਦ ਕਿਉਂ ਹੈ? ਤੇਰੇ ਸ਼ਹਿਰ ਦੀਆਂ ਸੜਕਾਂ ਨਹੀਂ ਮੈਨੂੰ ਤੁਰਨ ਦਿੰਦੀਆਂ। ਤੇਰੇ ਸ਼ਹਿਰ ਦੀਆਂ ਸੜਕਾਂ ਨਹੀਂ ਮੈਨੂੰ ਤੁਰਨ ਦਿੰਦੀਆਂ। ਮੈਂ ਗਲੀਆਂ ਵੇਖਣਾ ਚਾਹੁੰਨਾ, ਪਰ ਨਹੀਂ ਮੁੜਨ ਦਿੰਦੀਆਂ। ਮੈਨੂੰ ਸਮਝ ਨਹੀਂ ਆਉਂਦੀ ਸ਼ਹਿਰ ਤੇਰੇ ਨੂੰ ਹਰਜ ਕਿਉਂ ਹੈ? ਮੈਨੂੰ ਸਮਝ ਨਹੀਂ ਆਉਂਦੀ ਸ਼ਹਿਰ ਤੇਰੇ ਨੂੰ ਹਰਜ ਕਿਉਂ ਹੈ? ਸ਼ਾਮ ਤੇਰੇ ਸ਼ਹਿਰ ਦੀ ਬੇਦਰਦ ਕਿਉਂ ਹੈ? ਨਾ ਆਪਣੇ ਪਨ ਦਾ ਸੇਕ, ਹਵਾ ਸਰਦ ਕਿਉਂ ਹੈ? ਸ਼ਾਮ ਤੇਰੇ ਸ਼ਹਿਰ ਦੀ ਬੇਦਰਦ ਕਿਉਂ ਹੈ? ਸ਼ਾਮ ਤੇਰੇ ਸ਼ਹਿਰ ਦੀ ਬੇਦਰਦ ਕਿਉਂ ਹੈ? ਬੇਦਰਦ ਕਿਉਂ ਹੈ?